ਸੋ ਦੋਸਤੋ, ਮਾਘੀ ਦਾ ਮੇਲਾ ਜਿਹੜਾ ਮੁਕਤਸਰ ਸਾਹਿਬ ਦੀ ਧਰਤੀ ਤੇ ਜਿੱਥੇ ਇਤਿਹਾਸਕ, ਧਾਰਮਿਕ ਤੇ ਸੱਭਿਆਚਾਰਕ ਮਹੱਤਤਾ ਰੱਖਦਾ ਹੈ, ਉੱਥੇ ਪੰਜਾਬੀਆਂ ਦੇ ਲਈ ਇੱਕ ਬਹੁਤ ਵੱਡੀ ਮਹੱਤਤਾ ਇਸ ਮੇਲੇ ਦੀ ਹੈ। ਜਿੱਥੇ ਅਸੀਂ ਤੁਹਾਨੂੰ ਪਹਿਲੇ ਪ੍ਰੋਗਰਾਮਾਂ ਦੇ ਵਿੱਚ ਮਾਘੀ ਦੇ ਮੇਲੇ ਦੇ ਸੰਬੰਧ ਦੇ ਵਿੱਚ ਇੱਥੋਂ ਦੇ ਸ੍ਰੀ ਮੁਕਤਸਰ ਸਾਹਿਬ ਦੀਆਂ ਜਿਹੜੀਆਂ ਬਕਾਇਦਾ ਝਲਕੀਆਂ ਵਿਖਾਈਆਂ, ਪਰ ਅੱਜ ਜਿਹੜਾ ਤੁਹਾਨੂੰ ਇਸ ਪ੍ਰੋਗਰਾਮ ਦਾ ਜਿਹੜਾ ਅਗਲਾ ਐਪੀਸੋਡ ਵਿਖਾ ਰਹੇ ਹਾਂ, ਉਹਦੇ ਵਿੱਚ newsnumber.com ਤੇ ਤੁਸੀਂ ਵੇਖ ਰਹੇ ਹੋ ਕਿ ਪੰਜਾਬੀ ਜਿੱਥੇ ਘੋੜਿਆਂ ਦੇ ਬੜੇ ਸ਼ੌਕੀਨ ਨੇ, ਉੱਥੇ ਜਾਨਵਰ ਰੱਖਣ ਦੇ ਮੁੱਢ ਤੋਂ ਸ਼ੌਕੀਨ ਰਹੇ ਨੇ। ਤੇ ਅੱਜ ਅਸੀਂ ਮੁਕਤਸਰ ਸਾਹਿਬ ਦੀ ਧਰਤੀ ਤੇ ਘੋੜਿਆਂ ਦੀ ਜਿਹੜੀ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਦੂਜੀਆਂ ਸਟੇਟਾਂ ਤੋਂ ਵੀ ਜਿਹੜੇ ਲੋਕ ਇਸ ਮੰਡੀ ਦੇ ਵਿੱਚ ਆਉਂਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤੇ ਇੱਥੇ ਵੱਖੋ ਵੱਖਰੀਆਂ ਕਿਸਮਾਂ ਦੇ ਜਿਹੜੇ ਘੋੜੇ ਨੇ ਪੰਜਾਬੀਆਂ ਦੁਆਰਾ ਤੇ ਦੂਸਰੀਆਂ ਸਟੇਟਾਂ ਤੋਂ ਆਏ ਵਪਾਰੀਆਂ ਦੁਆਰਾ ਤੇ ਕਿਸਾਨਾਂ ਦੁਆਰਾ ਜਿਹੜੇ ਲੈ ਕੇ ਆਉਂਦੇ ਜਾਂਦੇ ਨੇ, ਤੇ ਬਹੁਤ ਸਾਰਾ ਅਜਿਹਾ ਤੁਹਾਨੂੰ ਨਵੀਆਂ ਨਸਲਾਂ ਬਾਰੇ ਜਾਣੂ ਵੀ ਕਰਵਾਵਾਂਗੇ ਤੇ ਘੋੜਿਆਂ ਦੀ ਖਰੀਦੋ ਫਰੋਖਤ ਸੰਬੰਧੀ ਉਹਨਾਂ ਕਿਸਾਨਾਂ ਦੇ ਨਾਲ, ਉਹਨਾਂ ਘੋੜਿਆਂ ਦੇ ਮਾਲਕਾਂ ਦੇ ਨਾਲ ਜਿਨ੍ਹਾਂ ਨੇ ਇਹਨਾਂ ਜਾਨਵਰਾਂ ਨੂੰ ਸਾਂਭਿਆ, ਕਿਵੇਂ ਪਾਲਦੇ ਨੇ, ਕਿਹੋ ਜਿਹਾ ਉਹਨਾਂ ਨੂੰ ਮਾਹੌਲ ਦੇਣਾ ਪੈਂਦਾ ਤੇ ਕਿਹੜੀਆਂ-ਕਿਹੜੀਆਂ ਉਹਨਾਂ ਦੀਆਂ ਲੋੜਾਂ ਨੇ ਤੇ ਕਿਹੋ ਜਿਹੇ ਕਿੰਨੀ ਕੁ ਆਮਦਨ ਦਾ ਸਾਧਨ ਹੈ ਜਿਹੜਾ ਅੱਜ ਆਪਾਂ ਤੁਹਾਨੂੰ newsnumber.com ਤੇ ਆਓ ਇਸ ਪ੍ਰੋਗਰਾਮ ਦੇ ਵਿੱਚ ਦਿਖਾਈਏ। ਸੋ ਦੋਸਤੋ, ਇਸ ਵਕਤ ਸਾਡੇ ਨਾਲ ਇਸ ਮੇਲੇ ਦੇ ਵਿੱਚ ਇਸ ਵਕਤ ਜਿਹੜੇ ਜਿਹੜੇ ਵੀਰ ਸਾਡੇ ਇੱਥੋਂ ਪੂਰੇ ਪੰਜਾਬ ਭਰ ਤੋਂ ਆਏ ਹੋਏ ਨੇ ਆਪੋ ਆਪਣੇ ਘੋੜੇ ਲੈ ਕੇ, ਆਪਾਂ ਤੁਹਾਨੂੰ ਉਹਨਾਂ ਦੇ ਨਾਲ ਰੂਬਰੂ ਕਰਵਾਵਾਂਗੇ। ਇਸ ਵਕਤ ਸਰਦਾਰ ਪਰਮਜੀਤ ਸਿੰਘ ਬਰਾੜ ਤੇ ਸਰਦਾਰ ਗੁਰਦੀਪ ਸਿੰਘ ਹੋਰੀ ਪੂਰੇ ਆਪਣੇ ਸਾਥੀਆਂ ਦੇ ਨਾਲ ਇਸ ਵਕਤ ਸਾਡੇ ਨਾਲ ਮੌਜੂਦ ਨੇ। ਆਪਾਂ ਸਭ ਤੋਂ ਪਹਿਲਾਂ ਸਰਦਾਰ ਪਰਮਜੀਤ ਸਿੰਘ ਬਰਾੜ ਹੋਰਾਂ ਨਾਲ ਗੱਲ ਕਰਾਂਗੇ। ਬਰਾੜ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ newsnumber.com ਤੇ ਅਸੀਂ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਤੁਸੀਂ ਕਦੋਂ ਤੋਂ ਇਹ ਕੰਮ ਕਰ ਰਹੇ ਹੋ? ਪਹਿਲਾਂ ਤਾਂ ਆਪਣੇ ਦਰਸ਼ਕਾਂ ਨੂੰ ਇਹ ਥੋੜ੍ਹਾ ਜਿਹਾ ਆਪਾਂ ਦੱਸੀਏ।
ਅਸੀਂ ਜੀ ਇੱਕ ਜੋ ਇਹ ਕੰਮ ਹੈ ਸਾਡਾ ਜੱਦੀ ਪੁਸ਼ਤੀ ਕੰਮ ਹੈ, ਪਹਿਲਾਂ ਤੋਂ ਜਦੋਂ ਪੁਰਾਣਾ ਸ਼ੌਂਕ ਹੈ ਸਾਡੇ ਬਜ਼ੁਰਗਾਂ ਦਾ, ਉਹ ਲਗਾਤਾਰ ਚੱਲਿਆ ਆ ਰਿਹਾ। ਮੇਲੇ ਉਵੇਂ ਉਹਨਾਂ ਨਾਲ ਹੀ ਛੋਟੇ ਛੋਟਿਆਂ ਦੇ ਨਾਲ ਅਸੀਂ ਉਹ ਤੋਂ ਬਾਅਦ ਸ਼ੁਰੂ ਹੈ ਸਾਰਾ।
ਜਿਸ ਤਰ੍ਹਾਂ ਕਹਿੰਦੇ ਹੁੰਦੇ ਨੇ ਕਿ ਕੰਮ ਧੰਦਾ ਉਹੀ ਵਧੀਆ ਜਿਹਦੇ 'ਚ ਮੁਨਾਫਾ ਹੋਵੇ। ਤੁਸੀਂ ਮੁਕਤਸਰ ਸਾਹਿਬ, ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਮਾਘੀ ਦੇ ਮੇਲੇ ਦੇ ਵਿੱਚ ਕਦੋਂ ਤੋਂ ਆ ਰਹੇ ਹੋ ਤੇ ਤੁਹਾਨੂੰ ਕੀ ਲੱਗਦਾ ਇਹ ਮੇਲਾ ਤੁਹਾਡੇ ਲਈ ਕਿੰਨਾ ਕੁ ਜ਼ਿਆਦਾ ਸੁਖਾਵਾਂ ਮਾਹੌਲ ਬਣਾਉਂਦਾ?
ਮੇਰੀ ਤਕਰੀਬਨ ਏਜ 45 ਹੈ ਜੀ, ਔਰ ਮੈਂ ਇਸ ਮੇਲੇ ਦੇ ਵਿੱਚ ਤਕਰੀਬਨ ਸ਼ੁਰੂ ਜਦੋਂ ਕੀਤਾ ਸੀ 15-16 ਸਾਲ ਤੋਂ ਇਸ ਮੇਲੇ ਦੇ ਪਾਪਾ ਜੀ ਹਰਾਂ ਨਾਲ, ਬਾਈ ਹਰਾਂ ਨਾਲ ਸੈਰਾਂ ਆਉਣ ਲੱਗਿਆ। ਉਸ ਤੋਂ ਬਾਅਦ ਲਗਾਤਾਰ ਰੂਟੀਨ 'ਚ ਆ ਰਿਹਾ ਮੇਲੇ। ਅਸੀਂ ਮੇਰੇ ਅੱਜ ਹੋ ਗਏ 25 ਤੋਂ 30 ਸਾਲ ਦੇ ਕਰੀਬ ਹੋ ਗਏ ਅਸੀਂ ਮੇਲੇ 'ਚ ਅਸੀਂ ਆਉਣੇ। ਹਰ ਮੇਲੇ ਪਹਿਲਾਂ ਦੇਖਣ ਆਉਂਦੇ ਸੀ, ਹੁਣ ਸਾਨੂੰ ਇੰਟਰਸਟ ਪੈ ਗਿਆ। ਇੰਟਰਸਟ ਤੋਂ ਬਾਅਦ ਅਸੀਂ ਵੀ ਆਪਣਾ ਉਹੀ ਤੋਰਿਆ ਸ਼ੌਂਕ ਨਾਲ।
ਤੁਹਾਡੇ ਕੋਲ ਕਿਹੜੀਆਂ-ਕਿਹੜੀਆਂ ਨਸਲਾਂ ਦੇ ਜਿਹੜੇ ਘੋੜੇ ਨੇ ਇਸ ਵਕਤ?
ਸਾਡੇ ਕੋਲੇ ਜੀ ਨੁਕਰੀ ਨਸਲ ਹੈ, ਚੰਬੀ ਹੈ, ਨੁਕਰੀ ਹੈ, ਮਾਰਵਾੜੀ ਹੈ।
ਜਿਸ ਤਰ੍ਹਾਂ ਖੇਤੀ ਆ ਜਿਹੜਾ ਅੱਜ ਅਜੋਕੇ ਦੌਰ ਦੇ ਵਿੱਚ ਆਪਾਂ ਵੇਖੀਏ ਲਾਹੇਵੰਦ ਧੰਦਾ ਨਹੀਂ ਰਿਹਾ, ਤੁਸੀਂ ਕੀ ਮੰਨਦੇ ਹੋ ਕਿ ਪੰਜਾਬ ਦੇ ਕਿਸਾਨਾਂ ਨੂੰ ਇਸ ਪਾਸੇ ਵੱਲ ਆਉਣਾ ਚਾਹੀਦਾ? ਜੇ ਆਉਣਾ ਚਾਹੀਦਾ ਤਾਂ ਕਿੰਨੀ ਕੁ ਮਿਹਨਤ ਦੀ ਲੋੜ ਹੈ ਤੇ ਕਿੰਨਾ ਕੁ ਮੁਨਾਫਾ ਉਹ ਕਮਾ ਸਕਦੇ ਨੇ?
ਨਹੀਂ, ਕਿਸਾਨਾਂ ਨੂੰ ਆਉਣਾ ਤਾਂ ਜ਼ਰੂਰ ਚਾਹੀਦਾ, ਪਰ ਜੇ ਇਹ ਥੋੜ੍ਹੀ ਜਿਹੀ ਇਸ ਲਾਈਨ ਦੇ ਵਿੱਚ ਆਉਣ ਵਾਸਤੇ ਨੌਲੇਜ ਜ਼ਰੂਰੀ ਹੈ।
ਕਿਹੜਾ ਘੋੜਾ ਕੀ ਆ, ਕੀ ਆ ਕਰਨਾ ਚਾਹੀਦਾ, ਪਰ ਕਿਹੜੀ ਬਰੀਡ ਆ, ਕਿਹੜਾ ਲੈਣਾ, ਕਿਹੜਾ ਖਾਣ ਦੇਣਾ, ਕੋਈ ਉਹ ਹੋਣਾ ਚਾਹੀਦਾ। ਖੇਤੀ ਦੇ ਨਾਲ ਨਾਲ ਸਹਾਇਕ ਧੰਦਾ ਹੈ, ਬਹੁਤ ਵਧੀਆ।
ਸੋ ਬਰਾੜ ਸਾਹਿਬ, ਇਹ ਤੁਹਾਡੀ ਜਿਹੜੀ ਨਸਲ ਆ, ਆਪਾਂ ਵੇਖ ਰਹੇ ਹਾਂ ਕਿ ਇਸ ਵਕਤ ਬਿਲਕੁਲ ਆਪਾਂ ਜੇ ਬਹੁਤ ਸਾਰੇ ਕਿਸਾਨ ਵਪਾਰੀ ਵੀ ਆਏ ਤੁਹਾਡੇ ਤੋਂ ਨਸਲ ਤੇ ਭਾਅ ਵਗੈਰਾ ਪੁੱਛ ਰਹੇ ਸੀ ਕਿ ਕਿਹੜੀ ਕਿਹੜੀ ਤੁਸੀਂ ਲੈ ਕੇ ਆਏ ਹੋ, ਇਹ ਕਿਹੜੀ ਨਸਲ ਹੈ ਤੇ ਇਹਦੇ ਬਾਰੇ ਥੋੜੀ ਜਾਣਕਾਰੀ ਸਾਂਝੀ ਕਰੋ।
ਨੁਕਰੀ ਨਸਲ ਹੈ, ਨੁਕਰੇ ਬੱਚੇ ਜਿਹਨੂੰ ਚਿੱਟਾ ਕਹਿੰਦੇ ਆ, ਇਹ ਨੁਕਰਾ ਨਸਲ ਹੈ। ਇਹਦੀ ਨਾਲ ਇਹਦੇ ਮਾਂ ਇਹ ਕਾਲੀ ਚੰਬੀ ਹੈ, ਇਹਦੀ ਘੋੜੀ ਹੈ। ਜਿਹੜੀ ਉਹ ਕਾਲੀ ਚੰਬੀ ਆ, ਉਹ ਵੀ ਨੁਕਰੇ ਦੀ ਧੀ ਹੈ, ਇਹ ਵੀ ਨੁਕਰੀ ਨਸਲ ਹੈ।
ਇਹ ਨੁਕਰੀ ਨਸਲ ਜਿਹੜੀ ਮੇਰਾ ਖਿਆਲ ਸਭ ਤੋਂ ਜ਼ਿਆਦਾ ਮਹੱਤਵਪੂਰਨ ਮੰਨੀ ਜਾਂਦੀ ਹੈ। ਆਮ ਕਰਕੇ ਜਦੋਂ ਪੁੱਛਦੇ ਆ ਕਿ ਨੁਕਰਾ ਘੋੜਾ, ਨੁਕਰੇ ਘੋੜੇ ਦੀ ਜਿਹੜੀ ਪਹਿਚਾਣ ਵੱਖਰੀ ਹੁੰਦੀ ਹੈ। ਇਹ ਇਸ ਵਕਤ ਇਹਦੀ ਉਮਰ ਕਿੰਨੀ ਹੈ ਤੇ ਇਹਦੀ ਕੀਮਤ ਤੁਸੀਂ ਕੀ ਮੰਨਦੇ ਹੋ ਕਿ ਇਸ ਵਕਤ ਤੁਸੀਂ ਮੰਡੀ ਦੇ ਵਿੱਚ ਕੀ ਮੰਗ ਰਹੇ ਹੋ?
ਇਹਦੀ ਉਮਰ ਇਸ ਵਕਤ 15 ਮਹੀਨੇ ਹੈ ਜੀ। ਅਸੀਂ ਇਹਦੀ ਕੀਮਤ 4.5 ਲੱਖ ਰੁਪਇਆ ਮੰਗਦੇ ਹਾਂ।
ਜਿਸ ਤਰ੍ਹਾਂ ਮੰਡੀ ਦੇ ਵਿੱਚ ਜਦੋਂ ਆਪਾਂ ਆਉਂਦੇ ਹਾਂ ਤਾਂ ਆਪਣੀਆਂ ਬਹੁਤ ਸਾਰੀਆਂ ਮੰਗਾਂ ਹੁੰਦੀਆਂ ਨੇ ਕਿ ਸਾਡਾ ਜਿਹੜਾ ਇੰਨਾ ਖਰਚਾ ਹੋਇਆ ਜਾਂ ਸਾਡੀ ਆਹ ਨਸਲ ਹੈ। ਤੁਸੀਂ ਕੀ ਸਮਝਦੇ ਹੋ ਕਿ ਜਦੋਂ ਮੰਡੀ ਦੇ ਵਿੱਚ ਆਉਣਾ, ਤੁਸੀਂ ਇਹ ਵਪਾਰੀ ਜਦੋਂ ਇੱਥੇ ਆ ਜਾਂਦਾ ਤਾਂ ਉਹ ਹਮੇਸ਼ਾ ਵੇਚ ਕੇ ਹੀ ਜਾਣਾ ਚਾਹੁੰਦਾ ਜਾਂ ਨਾਲ ਦੀ ਨਾਲ ਤੁਸੀਂ ਆਪਣੇ ਅਗਲੇ ਪਸ਼ੂਆਂ ਦੀ ਗਿਣਤੀ ਦੇ ਵਿੱਚ ਵਾਧਾ ਕਰਨ ਲਈ ਹੋਰ ਵੀ ਜਾਨਵਰ ਆਪ ਵੀ ਲੈ ਕੇ ਜਾਂਦੇ ਹੋ?
ਇਸ ਤਰ੍ਹਾਂ ਇਹ ਹੈ ਜੀ, ਕੁਛ ਜਿਹੜੇ ਬੱਚੇ ਵੇਚਣ ਆਉਂਦੇ ਆ, ਵੇਚ ਕੇ ਆਉਂਦਾ, ਪਰ ਵੇਚਦਾ ਉਹ ਜੇ ਉਸਨੂੰ ਪੂਰਾ ਪੂਰਾ ਮੁੱਲ ਮਿਲਦਾ, ਵੇਚਦਾ ਨਹੀਂ ਉਹ ਵਾਪਸ ਘਰੇ ਵੀ ਲੈ ਜਾਂਦਾ। ਜੇ ਉਹਦਾ ਬੱਚਾ ਉਹਨੂੰ ਚੰਗਾ ਲੱਗਦਾ ਮੰਡੀ ਦੇ ਵਿੱਚੋਂ, ਹੋਰ ਵੀ ਕੋਈ ਚੰਗਾ ਲੱਗਦਾ, ਉਹ ਵੀ ਖਰੀਦ ਕੇ ਲੈ ਕੇ ਜਾਂਦਾ।
ਸੋ ਇੱਥੇ ਸਾਡੇ ਨਾਲ ਹੀ ਸਾਬਕਾ ਚੇਅਰਮੈਨ ਸਾਹਿਬ ਮੌਜੂਦ ਨੇ। ਚੇਅਰਮੈਨ ਸਾਹਿਬ, ਤੁਸੀਂ ਕਦੋਂ ਤੋਂ ਇਸ ਖੇਤਰ ਦੇ ਵਿੱਚ ਆਏ ਹੋ ਤੇ ਕਦੋਂ ਤੋਂ ਤੁਸੀਂ ਘੋੜਿਆਂ ਦੇ ਇਹ ਜਿਹੜੇ ਵਪਾਰ ਦੇ ਵਿੱਚ ਆਏ ਹੋ ਜਾਂ ਇਹਨਾਂ ਦਾ ਪਾਲਣ ਪੋਸ਼ਣ ਕਰ ਰਹੇ ਹੋ?
ਜਿਹੜਾ ਘੋੜਿਆਂ ਦਾ ਕਾਰੋਬਾਰ ਸਾਡਾ ਕੋਈ ਨਵਾਂ ਨਹੀਂ, ਸਾਡਾ ਤਾਂ ਜੱਦੀ ਪੁਸ਼ਤੀ ਹੈ, 50 ਪੁਰਾਣੇ ਬਜ਼ੁਰਗਾਂ ਤੋਂ ਲੈ ਕੇ। ਪਹਿਲਾਂ ਤਾਂ ਸਾਡੇ ਪਿੰਡ ਆ ਜਿਹੜੇ ਉਹ ਇਹਨੂੰ ਠਾਠ ਬੋਲਦੇ ਆ, ਰੇਗਿਸਤਾਨ ਵਰਗਾ ਇਲਾਕਾ ਸੀ ਸਾਡਾ, ਜਿਹੜੀਆਂ ਘੋੜੀਆਂ ਨੂੰ ਅਸੀਂ ਸਵਾਰੀ ਦੇ ਰੂਪ 'ਚ ਵਰਤਦੇ ਸੀਗੇ। ਹੁਣ ਹੌਲੀ ਹੌਲੀ ਉਸ ਤੋਂ ਬਾਅਦ ਅਸੀਂ ਵਲੈਤੀ ਘੋੜੀਆਂ ਵੀ ਰੱਖੀਆਂ। ਉਸ ਤੋਂ ਬਾਅਦ ਅਸੀਂ ਇਹ ਦੇਸੀ ਘੋੜੀਆਂ ਜਿਵੇਂ ਨੁਕਰੇ ਆ, ਮਾਲਵਾੜੀਆਂ, ਆਪਣੇ ਚੰਬੇ, ਇਹ ਅਨੇਕ ਸਾਰੀਆਂ ਪ੍ਰਕਾਰ ਦੇ ਅਸੀਂ ਘੋੜੇ ਰੱਖੇ ਆ।
ਖਾਨਦਾਨੀ ਕੰਮ ਹੈ ਤੁਹਾਡਾ, ਲੰਬੇ ਅਰਸੇ ਤੁਸੀਂ ਦੱਸਿਆ ਜੁੜੇ ਆ ਰਹੇ ਹੋ, ਕੋਈ ਸਮਾਂ ਨਹੀਂ, ਜੱਦੀ ਪੁਸ਼ਤੀ ਹੈ। ਜਿਸ ਤਰ੍ਹਾਂ ਇਹ ਤੁਸੀਂ ਇਸ ਮੰਡੀ ਦੇ ਵਿੱਚ ਮੁਕਤਸਰ ਸਾਹਿਬ ਦੀ ਧਰਤੀ ਤੇ ਆਏ ਹੋ, ਹਰ ਵਾਰ ਇਹ ਮੰਡੀ ਲੱਗਦੀ ਹੈ, ਲੰਬਾ ਸਮਾਂ ਚੱਲਦੀ ਆ, ਤੇ ਕਿਸਾਨ ਕਿੱਥੋਂ ਕਿੱਥੋਂ ਆਉਂਦੇ ਨੇ, ਲੋਕ ਜਿਹੜੇ ਇਸ ਮੰਡੀ ਦੇ ਵਿੱਚ ਆਉਂਦੇ ਨੇ, ਤੇ ਵਪਾਰੀ ਕਿਹੜਾ ਕਿਹੜਾ ਵਰਗ ਕਿਹੜੇ ਕਿਹੜੇ ਰਾਜਾਂ ਤੋਂ ਤੁਹਾਡੇ ਨਾਲ ਇੱਥੇ ਆ ਕੇ ਜਿਹੜਾ ਜੁੜਦਾ?
ਮੈਨੂੰ ਤਾਂ ਇਹ ਲੱਗਦਾ ਵੀ ਕੋਈ ਸਟੇਟ ਨਹੀਂ ਇੰਡੀਆ ਦੀ ਜਿੱਥੋਂ ਦੇ ਵਪਾਰੀ ਇੱਥੇ ਨਹੀਂ ਆਉਂਦੇ। ਤਾਮਿਲਨਾਡੂ ਤੋਂ ਆਉਂਦੇ ਆ, ਦਿੱਲੀ ਤੋਂ ਆਉਂਦੇ ਆ, ਬੰਬੇ ਤੋਂ ਆਉਂਦੇ, ਮਦਰਾਸ ਤੋਂ, ਸਾਰੇ ਹੀ ਆਉਂਦੇ ਇੱਥੇ। ਹਰੇਕ ਤਰ੍ਹਾਂ ਦੇ ਵਪਾਰੀ ਆਉਂਦੇ ਇੱਥੇ। ਬਹੁਤ ਵੱਡਾ ਮੇਲਾ ਲੱਗਦਾ, ਲੋਕਾਂ ਨੂੰ ਬੜਾ ਉਤਸ਼ਾਹ, ਲੋਕ ਬੜੇ ਬਾਹਰੋਂ ਆਏ ਵਪਾਰੀਆਂ ਦਾ ਮਾਨ ਸਨਮਾਨ ਪੂਰਾ ਕਰਦੇ ਆ। ਉਹਨਾਂ ਨੂੰ ਕਿਸੇ ਤਰ੍ਹਾਂ ਦਾ ਅੱਜ ਤੱਕ ਕਿਸੇ ਨਾਲ ਠੱਗੀ ਠੋਰੀ ਵੀ ਨਹੀਂ ਹੋਣ ਦਿੱਤੀ। ਇਹ ਲੋਕਾਂ ਦਾ ਚੰਗਾ ਸਹਿਯੋਗ ਹੈ, ਇਸੇ ਕਰਕੇ ਮੇਲਾ ਚੰਗਾ ਭਰਦਾ।
ਜਦੋਂ ਵਪਾਰੀ ਆਉਂਦਾ ਉਹਨੂੰ ਬੜੀ ਆਸ ਹੁੰਦੀ ਹੈ ਕਿ ਮੇਰੇ ਜਿਹੜੇ ਜਾਨਵਰ ਦਾ ਮੁੱਲ ਲੱਗੇਗਾ। ਇੱਥੇ ਕਿਸਾਨ ਜਦੋਂ ਪੰਜਾਬ ਤੋਂ ਜਾਂ ਦੂਸਰੀਆਂ ਸਟੇਟਾਂ ਤੁਸੀਂ ਦੱਸਿਆ ਚੱਲ ਕੇ ਆਉਂਦੇ ਨੇ, ਤਾਂ ਕਿੰਨਾ ਕੁ ਉਮੀਦ ਤੇ ਕਿੰਨਾ ਕੁ ਵਧੀਆ ਮੁਨਾਫਾ ਜਿਹੜਾ ਕਿਸਾਨ ਆਪਣੇ ਆਪਣੇ ਨਸਲ ਦੇ ਜਾਨਵਰਾਂ ਚੋਂ ਕਮਾ ਕੇ ਲੈ ਜਾਂਦੇ ਨੇ?
ਮੁਨਾਫਾ ਤਾਂ ਗੱਲ ਇਹ ਹੈ ਵੀ ਜਿਹੜਾ ਨਸਲ 'ਤੇ ਗੱਲ ਹੈ, ਪਿਓਰਟੀ ਦੀ ਗੱਲ ਹੈ, ਜਿਨ੍ਹਾਂ ਕੋਲੇ ਚੰਗੇ ਘੋੜਿਆਂ ਤੋਂ ਬਰੀਡ ਕਰਾਈ ਹੈ, ਚੰਗੀਆਂ ਘੋੜੀਆਂ, ਉਹਨਾਂ ਦੇ ਬਹੁਤ ਪੈਸੇ ਵੱਟੀ ਦੇ। ਮਾੜੇ ਆ ਤਾਂ ਜਿਹੜਾ ਮਾੜੇ ਜਾਨਵਰ ਦਾ ਤਾਂ ਮਾੜਾ ਹਾਲ ਹੀ ਹੈ। ਪਰ ਜੇ ਇਹਨੂੰ ਮੈਂ ਇੰਨਾ ਵੀ ਕਹਾਂ ਵੀ ਕੋਈ ਬਹੁਤਾ ਲਾਹੇਵੰਦ ਧੰਦਾ ਨਹੀਂ, ਜ਼ਿਆਦਾ ਸ਼ੌਂਕ ਦੀ ਗੱਲ ਮੇਰਾ ਖਿਆਲ ਤਾਂ ਜ਼ਿਆਦਾ ਹੈ। ਮੈਂ ਤਾਂ ਇਹੀ ਕਹੂੰਗਾ ਵੀ ਇੰਨਾ ਲਾਹੇਵੰਦ ਨਹੀਂ, ਸ਼ੌਂਕ ਹੈ, ਜਿਹਨੇ ਰੱਖ ਲਿਆ ਉਹ ਛੱਡ ਨਹੀਂ ਸਕਦਾ। ਇਹ ਵੀ ਇੱਕ ਤਰ੍ਹਾਂ ਦਾ ਨਸ਼ਾ ਹੈ।
ਕਿੰਨਾ ਕੁ ਮਹਿੰਗਾ ਇਹ ਜਿਹੜਾ ਜਦੋਂ ਤੁਸੀਂ ਆਪਾਂ ਘਰ ਦੇ ਵਿੱਚ ਸ਼ੌਂਕ ਪਾਲਦੇ ਹਾਂ, ਉਸ ਤੋਂ ਬਾਅਦ ਆਪਾਂ ਸੋਚਦੇ ਹਾਂ ਚਲੋ ਆਪਾਂ ਇਹਨੂੰ ਵਪਾਰਕ ਤੌਰ ਤੇ ਵੀ ਅਪਣਾ ਲਈਏ, ਕਿੰਨਾ ਕੁ ਜ਼ਿਆਦਾ ਆਪਣਾ ਪਹਿਲਾਂ ਕਿਸਾਨ ਦਾ ਇਹਦੇ ਤੇ ਪੂਰਾ ਬਲ ਲੱਗ ਜਾਂਦਾ?
ਬਲ ਤਾਂ ਬਹੁਤ ਲੱਗਦਾ ਜੀ, ਮਹਿੰਗਾਈ ਬਹੁਤ ਹੈ। ਇਹ ਕੋਈ ਗਊ ਦਾ ਹੈ ਨਹੀਂ ਵੀ ਨਾਲ ਆਪਾਂ ਉਹਦਾ ਬੱਚਾ ਵੀ ਪੈਦਾ ਕਰ ਲਾਂਗੇ, ਨਾਲ ਡੇਅਰੀ 'ਚ ਦੁੱਧ ਪਾ ਲਾਂਗੇ 2 ਕਿਲੋ। ਇਹ ਗੱਲ ਤਾਂ ਇਹਦਾ ਖਰਚਾ ਹੀ ਖਾਈ ਜਾਣਾ। ਪਰ ਜਿਹੜੇ ਚੰਗੀ ਨਸਲ ਦੇ ਆ ਉਹ ਲੱਖਾਂ ਦੇ ਵਿੱਚ ਹੀ ਵਿਕਦੇ ਆ। ਐਸੀ ਗੱਲ ਵੀ ਨਹੀਂ ਕਿ ਮੁਨਾਫਾ ਵੀ ਹੈਗਾ, ਇਹ ਨਹੀਂ ਗੱਲ।
ਜਿਹੜੀ ਨਵੀਂ ਪਨੀਰੀ ਤੁਹਾਡੇ ਅੱਗੇ ਬੱਚੇ ਨੇ, ਕੀ ਉਹ ਇਸ ਕਿੱਤੇ ਨੂੰ ਕਰਨਾ ਚਾਹਣਗੇ?
ਹਾਂਜੀ, ਸ਼ੌਂਕ ਹੈ। ਜਦੋਂ ਇੱਥੇ ਬੱਚੇ ਨਾਲ ਆਉਂਦੇ ਆ, ਅਸੀਂ ਵੇਹਣੇ ਆ, ਬੱਚੇ ਮਾਂ-ਬਾਪ ਨਾਲ ਇੱਥੇ ਮੇਲਾ ਵੇਖਣ ਆਉਂਦੇ ਆ, ਜਦੋਂ ਉਹਨਾਂ ਨੂੰ ਇੱਥੇ ਸ਼ਿੰਗਾਰੇ ਘੋੜੇ ਵੇਖਦੇ ਆ, ਸੋਹਣੇ ਸੁੰਦਰ ਲੱਗਦੇ ਆ, ਉਹਨਾਂ ਦਾ ਮਨੋਰੰਜਨ ਵਧੀਆ ਹੁੰਦਾ। ਉਹ ਆਪਦੇ ਡੈਡੀ ਨਾਲ ਲੜਦੇ ਆ, ਆਂਹਦੇ ਮੈਂ ਤਾਂ ਘੋੜੀ ਲੈ ਕੇ ਜਾਣੀ ਹੈ।
ਆਪਾਂ ਇਸ ਕਿੱਤੇ ਨੂੰ, ਇਸ ਵਪਾਰ ਨੂੰ ਜੇ ਪ੍ਰਫੁੱਲਤ ਰੱਖੀਏ, ਇਹ ਸ਼ਾਹੀ ਸ਼ੌਂਕ ਹੈ ਜਿਹੜਾ ਸਾਡਾ ਪੰਜਾਬੀਆਂ ਦਾ, ਸਾਡੀ ਕੌਮ ਦਾ, ਇਹ ਬਰਕਰਾਰ ਵੀ ਰਹੇ, ਤੇ ਸਰਕਾਰਾਂ ਤੋਂ ਕਿਹੋ ਜਿਹੀ ਉਮੀਦ ਕਰਦੇ ਹੋ, ਸਰਕਾਰਾਂ ਕਿਹੋ ਜਿਹਾ ਸਾਥ ਦੇਣ?
ਸਰਕਾਰਾਂ ਜੀ ਇਹਨਾਂ ਨੂੰ ਜਿਸ ਤਰ੍ਹਾਂ ਦੇ ਕੋਈ ਇਹਨਾਂ ਨੂੰ ਕੋਈ ਬਾਹਰ ਭੇਜਣ ਦਾ ਕੋਈ ਕਾਰਨ, ਬਾਹਰ ਵੀ ਡਿਮਾਂਡਾਂ ਹੈਗੀਆਂ, ਜਾਂ ਇਹਨਾਂ ਨੂੰ ਕਿਸਾਨ ਨੂੰ ਮਾੜਾ ਮੋਟਾ ਪਸ਼ੂਆਂ ਦੇ ਨਾਲ, ਇਕੱਲੇ ਘੋੜਿਆਂ ਦੀ ਨਹੀਂ ਗੱਲ ਕਿ ਹਰੇਕ ਪਸ਼ੂ ਅੱਜ ਦਿਨੋਂ ਦਿਨ ਵੇਖੋ ਵੀ ਮੈਂ ਤੁਸੀਂ ਘੋੜਿਆਂ ਬਾਰੇ ਪੁੱਛ ਰਿਹਾ, ਮੈਂ ਗਊਆਂ ਬਾਰੇ ਦੱਸ ਰਿਹਾ ਵੀ ਦੁੱਧ ਅੱਜ ਪਾਣੀ ਨਾਲੋਂ ਸਸਤਾ ਇੱਥੇ। ਜਿਹੜਾ ਅੱਜ ਦੁੱਧ ਦਾ ਰੇਟ ਬਿਲਕੁਲ ਜਮਾਂ ਡਾਊਨ ਕਰਤਾ, 20 ਰੁਪਈਏ ਕਿਲੋ ਗਊ ਦਾ ਦੁੱਧ ਪੈ ਰਿਹਾ, ਜਿਹੜੀ ਸਾਨੂੰ ਪਾਣੀ ਦੀ ਬੋਤਲ ਉਹ 25 ਰੁਪਏ ਦੀ ਮਿਲ ਰਹੀ ਹੈ।
ਘੋੜਿਆਂ ਦਾ ਧੰਦਾ ਬਹੁਤ ਮਤਲਬ ਇਹ ਲੰਮੇ ਸਮੇਂ ਤੋਂ ਮੁਕਤਸਰ ਦਾ ਨਾਂ ਪੈਦਾ ਹੋਇਆ ਹੋਇਆ। ਅਜੇ ਮੇਰੀ ਉਮਰ ਘੱਟੋ ਘੱਟ 73 ਸਾਲ ਦੀ ਹੈ। ਉਦੋਂ ਪਹਿਲਾਂ ਜਦੋਂ ਇਹ ਘੋੜਿਆਂ ਦੇ ਨਾਲ ਹੀ ਮਸ਼ਹੂਰ ਸੀ ਮੁਕਤਸਰ, ਕਿਉਂਕਿ ਜਦੋਂ ਘੋੜੇ ਇੱਥੇ ਆਉਂਦੇ ਤੇ ਬੜੇ ਦੂਰ ਦੂਰ ਵਪਾਰੀ ਆਉਂਦੇ, ਨਾਲੇ ਇਸ਼ਨਾਨ ਕਰ ਜਾਂਦੇ ਸੀ, ਨਾਲੇ ਘੋੜੇ ਵੇਖ ਜਾਂਦੇ ਸੀ। ਇਹ ਜਿਹੜੇ ਘੋੜਿਆਂ ਦੀਆਂ ਕਿਸਮਾਂ ਜੀ, ਇਹ ਬਹੁਤ ਵੱਡੀਆਂ, ਘਰ ਨੂੰ ਵੀ ਚੱਕ ਦਿੰਦੀਆਂ ਤਾਂ ਕਿਤੇ ਦੀ ਕਿਤੇ ਅਪੜਾ ਦਿੰਦੀਆਂ, ਕਿਉਂਕਿ ਇਹਨਾਂ ਦੀ ਜਿਹੜੀਆਂ ਪੌੜੀਆਂ ਉਹ ਹਰੇਕ ਬੰਦੇ ਨੂੰ ਪਰਖ ਨਹੀਂ ਆਉਂਦੀ। ਉਹ ਕੋਈ ਜਿਹੜੇ ਬੰਦੇ ਘੋੜੇ ਰੱਖਦੇ ਖਾਨਦਾਨੀ, ਉਹਨਾਂ ਨੂੰ ਪਰਖ ਹੈ। ਘੋੜਿਆਂ ਦੀ ਪਰਖ ਬਹੁਤ ਔਖੀ ਕਰਨੀ ਹੈ। ਜੇ ਜਿਵੇਂ ਕਿਸੇ ਨੂੰ ਉਹਨੂੰ ਜੇ ਕੋਈ ਮਾੜਾ ਘੋੜਾ ਮਿਲ ਜੇ, ਘਰ ਨੂੰ ਥੱਲੇ ਵੀ ਲਾ ਦਿੰਦੀਆਂ। ਪਰ ਇਹ ਮੇਲਾ ਇੰਨਾ ਹਿੰਦੁਸਤਾਨ ਦੇ ਵਿੱਚ ਮਸ਼ਹੂਰ ਹੈ। ਇਹ ਤੋਂ ਪਹਿਲਾਂ ਪਹਿਲਾਂ ਮੇਲੇ ਨਹੀਂ ਲੱਗਦੇ, ਹੁਣ ਤਾਂ ਲੱਗਣ ਲੱਗ ਗਏ, ਪਰ ਇਹ ਮੇਲਾ ਸਭ ਤੋਂ ਪਹਿਲਾਂ ਦਾ ਮੇਲਾ ਸਟਾਰਟ ਹੋਇਆ ਵਾ ਜਦੋਂ ਮਤਲਬ ਅੱਜ ਸਮਝ ਲਓ ਕਿ 5-7 ਸਾਲ ਤੋਂ।
ਸੋ ਦੋਸਤੋ, ਇਸ ਵਕਤ ਸਾਡੇ ਨਾਲ ਸਰਦਾਰ ਬਲਕਰਨ ਸਿੰਘ ਬਰਾੜ ਆਪਣੇ ਸਾਥੀਆਂ ਦੇ ਨਾਲ ਮੌਜੂਦ ਨੇ। ਆਪਾਂ ਉਹਨਾਂ ਨਾਲ ਘੋੜਿਆਂ ਦੀਆਂ ਨਸਲਾਂ ਬਾਬਤ ਤੇ ਕਿਸ ਤਰ੍ਹਾਂ ਉਹ ਆਪਣੇ ਜਾਨਵਰ ਕਿਹੜੀ ਕਿਹੜੀ ਨਸਲ ਦੇ ਇੱਥੇ ਲੈ ਕੇ ਆਏ ਨੇ ਤੇ ਅੱਜ ਸ੍ਰੀ ਮੁਕਤਸਰ ਸਾਹਿਬ ਦੇ ਮੇਲੇ ਦੇ ਸੰਬੰਧ ਦੇ ਵਿੱਚ ਉਹਨਾਂ ਨੇ ਕਿਹੋ ਜਿਹੀ ਖਰੀਦੋ ਫਰੋਖਤ ਕੀਤੀ ਹੈ ਤੇ ਪੰਜਾਬ ਦੇ ਕਿਸਾਨਾਂ ਨੂੰ ਉਹ ਕੀ ਸੁਨੇਹਾ ਦੇਣਾ ਚਾਹੁੰਦੇ ਨੇ, ਬਰਾੜ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਬਰਾੜ ਸਾਹਿਬ ਕਹਿੰਦੇ ਹੁੰਦੇ ਨੇ ਕਿ ਕਿੱਤਾ ਉਹੀ ਜਿਹਦੇ ਵਿੱਚ ਲਾਹੇਵੰਦ ਹੋਵੇ ਧੰਦਾ ਕਿਸਾਨ ਦੇ ਲਈ ਖਾਸ ਕਰਕੇ। ਤੁਸੀਂ ਇਸ ਖੇਤਰ ਦੇ ਵਿੱਚ ਕਿਵੇਂ ਆਏ, ਇਸ ਕਿੱਤੇ ਨਾਲ ਕਿਵੇਂ ਜੁੜੇ?
ਸਾਡੇ ਤਾਂ ਜਾਣੀ ਪਿਓ ਦਾਦੇ ਤੋਂ ਸ਼ੁਰੂ ਚੱਲਦਾ ਆ ਰਿਹਾ ਇਹ। ਬਚਪਨ ਤੋਂ ਮੇਰੇ ਦਾਦਾ ਜੀ ਰੱਖਦੇ ਸੀ ਘੋੜੀਆਂ, ਅਸੀਂ ਚੜ੍ਹ ਕੇ ਖੇਤ ਖੂਤ ਜਾਣ ਦਾ ਕੰਮ ਕਰਦੇ ਸੀ ਜਾਂ ਗੇੜਾ ਮਾਰਨ ਦਾ, ਰੋਟੀ ਪਾਣੀ ਲਿਜਾਣ ਦਾ। ਹੁਣ ਉਹ ਸ਼ੌਕ ਦਾ ਨਾਲੇ ਮੁੰਡੇ ਇਹ ਨਸ਼ੇ ਦੇ ਅਮਲ ਚੋਂ ਬਚੇ ਰਹਿੰਦੇ ਆ, ਵਧੀਆ ਇਨਕਮ ਦਾ ਚੰਗਾ ਸੋਰਸ ਸਾਧਨ ਹੈਗਾ। ਕਰੋੜਾਂ ਅਰਬਾਂ ਦਾ ਰੁਪਈਆਂ ਦਾ ਵਪਾਰ ਹੁੰਦਾ, ਸਭ ਦਿੱਲੀ, ਯੂਪੀ, ਬਿਹਾਰ ਸਾਰੇ ਵਪਾਰੀ ਇੱਥੇ ਪਹੁੰਚਦੇ ਆ।
ਬਰਾੜ ਸਾਹਿਬ, ਜਿਵੇਂ ਖੇਤੀ ਦੇ ਵਿੱਚ ਆਪਾਂ ਵੇਖਦੇ ਹਾਂ ਕਿ ਕਿਸਾਨ ਮਾਯੂਸ ਆ, ਉਦਾਸ ਹੈ, ਉਹਨੂੰ ਕਿਸੇ ਪਾਸੇ ਰਸਤਾ ਨਹੀਂ ਲੱਭ ਰਿਹਾ। ਇਸ ਖੇਤਰ ਦੇ ਵਿੱਚ ਵੀ ਕੋਈ ਊਣਤਾਈਆਂ ਆਈਆਂ ਨੇ ਜਦੋਂ ਤੋਂ ਤੁਹਾਡੇ ਬਜ਼ੁਰਗ ਕਰਦੇ ਆਏ ਨੇ, ਹੁਣ ਤੁਸੀਂ ਹੋ, ਤੁਹਾਨੂੰ ਕੀ ਲੱਗਦਾ ਕਿ ਇਹ ਖੇਤਰ ਕਿੰਨਾ ਕੁ ਸਫਲ ਅਤੇ ਲਾਹੇਵੰਦ ਹੈ?
ਠੀਕ ਚੱਲ ਰਿਹਾ ਇਹਦਾ ਵੀ, ਜਿਵੇਂ ਹੁਣ ਪਾਕਿਸਤਾਨ ਨਾਲ ਲੈਣ ਦੇਣ ਵਾਲਾ ਵਪਾਰ ਚੱਲਣਾ ਚਾਹੀਦਾ ਆਪਣਾ, ਇੰਟਰਨੈਸ਼ਨਲ ਤੌਰ 'ਤੇ ਵਪਾਰ ਚੱਲੇ। ਉਧਰ ਨਸਲ ਬਰੀਡ ਬਹੁਤ ਜ਼ਿਆਦਾ ਚੰਗੀ ਹੈ, ਆਪਣੀ ਨਸਲ ਹੁਣ ਜਿਵੇਂ ਮੁੰਡੇ ਨਵੇਂ ਆਏ ਹੈ, ਨਸਲ ਸੁਧਾਰ ਦਾ ਕੰਮ ਚੱਲ ਰਿਹਾ।
ਤੁਸੀਂ ਇੱਥੇ ਕਿਹੜੀਆਂ-ਕਿਹੜੀਆਂ ਨਸਲਾਂ ਲੈ ਕੇ ਆਏ ਹੋ ਤੇ ਆਮ ਤੌਰ ਤੇ ਤੁਸੀਂ ਕਿਹੜੀਆਂ-ਕਿਹੜੀਆਂ ਨਸਲਾਂ ਪਾਲ ਰਹੇ ਹੋ?
ਹਰੇਕ ਚੱਲਦੀ ਹੈ, ਮਾਰਵਾੜੀ ਨਸਲ, ਸਿੰਧੀ ਨਸਲ, ਸ਼ਕੀਨ ਨੁਕਰਾ, ਕਾਲਾ, ਚੰਬੀ ਨਸਲ, ਹਰੇਕ ਨਸਲ ਦੇ ਜਾਨਵਰ ਆਏ ਹੋਏ ਆ।
ਇਹ ਤਾਂ ਹੋ ਗਿਆ ਆਪਣਾ ਘੋੜਿਆਂ ਦੇ ਲੈਣ ਦੇਣ ਦੀ ਗੱਲ, ਖਰੀਦੋ ਫਰੋਖਤ ਦੀ ਗੱਲ, ਵਪਾਰ ਦੀ ਗੱਲ, ਕਿਸਾਨ ਦੇ ਲਈ ਲਾਹੇਵੰਦ ਵੀ ਦੱਸਿਆ ਤੁਸੀਂ ਧੰਦਾ, ਤੁਹਾਡਾ ਜੱਦੀ ਪੁਸ਼ਤੀ ਕਿੱਤਾ ਇੱਕ। ਤੇ ਇਸ ਤੋਂ ਇਲਾਵਾ ਹੋਰ ਤੁਹਾਨੂੰ ਕਿਹੜੇ ਜਿਹੜੇ ਉਹ ਪੱਖ ਨੇ ਇਹਦੇ ਵਧੀਆ ਲੱਗਦੇ ਨੇ ਜਦੋਂ ਤੁਸੀਂ ਇਸ ਮੰਡੀ ਦੇ ਵਿੱਚ ਆਉਂਦੇ ਹੋ?
ਜਿਹੜੇ ਯਾਰ ਮਿੱਤਰ ਰਿਸ਼ਤੇਦਾਰ ਜਿਹੜੇ ਕਦੇ 20 20 30 ਸਾਲ ਨਹੀਂ ਮਿਲੇ, ਫੋਰਨ ਕੰਟਰੀ 'ਚ ਬੈਠੇ ਆ, ਉਹ ਬੜੇ ਸ਼ੌਕ ਨਾਲ ਵੇਖਣ ਆਉਂਦੇ ਆ ਇੱਥੇ ਅਤੇ ਸਾਰੇ ਇਕੱਠੇ ਹੋ ਕੇ ਮਿਲਦੇ ਆ, ਬਹਿੰਦੇ ਆ, ਰਿਸ਼ਤੇਦਾਰ ਉਹ ਹੋਰ ਨੇੜੇ ਹੋ, ਜਿਹੜੇ ਯਾਰ ਮਿੱਤਰ ਇਸ ਤਾਂ ਰਿਸ਼ਤੇਦਾਰੀਆਂ ਨਾਲੋਂ ਹੋਰ ਵੱਧ ਨੇੜੇ ਹੋ ਗਏ, ਵੀ ਰਿਸ਼ਤੇਦਾਰ ਨੂੰ ਨਾ ਮਿਲੀਏ ਤਾਂ ਰਿਸ਼ਤੇਦਾਰੀ ਦੂਰ ਹੋ ਜਾਂਦੀ ਹੈ। ਇਹ ਇੱਕ ਇੰਨਾ ਵਧੀਆ ਸੋਰਸ ਹੈਗਾ, ਇਨਕਮ ਦਾ ਸੋਰਸ ਵੀ ਹੈ, ਆਪਦੇ ਯਾਰਾਂ ਮਿੱਤਰਾਂ ਨੂੰ ਮਿਲਣ ਦਾ ਸੋਰਸ ਵੀ ਬਹੁਤ ਵਧੀਆ।
ਜੇ ਸਰਕਾਰ ਇਸ ਕੰਮ ਦੇ ਵਿੱਚ ਤੁਹਾਡੇ ਨਾਲ ਸਾਥ ਦੇਵੇ ਤਾਂ ਤੁਹਾਨੂੰ ਕੀ ਲੱਗਦਾ ਕਿ ਕਿੰਨਾ ਕੁ ਪ੍ਰਫੁੱਲਤ ਹੋ ਸਕਦਾ ਤੇ ਕਿੱਥੇ ਕੁ ਤੁਸੀਂ ਪਹੁੰਚ ਸਕਦੇ ਹੋ?
ਸਰਕਾਰ ਨੂੰ ਇਹ ਉਤਸ਼ਾਹ ਹੋਰ ਕਰਨਾ ਚਾਹੀਦਾ, ਇਹਨਾਂ ਦੀਆਂ ਬਰੀਡਾਂ ਦੇ ਆਪਣੇ ਬੀਮਾ ਸਿਸਟਮ ਹੋਣਾ ਚਾਹੀਦਾ ਵੀ ਜੇ ਕੋਈ ਘੋੜੇ ਘੋੜੀ ਦਾ ਨੁਕਸਾਨ ਹੁੰਦਾ ਉਹਨੂੰ ਉਹਦਾ ਬੈਨੀਫਿਟ ਮਿਲਣਾ ਚਾਹੀਦਾ ਅਤੇ ਹੋਰ ਪ੍ਰਫੁੱਲਤ ਹੋਊਗਾ ਇਹ।
ਅੱਜ ਆਪਾਂ ਮਾਘੀ ਦੇ ਮੁਕਤਸਰ ਸਾਹਿਬ ਦੇ ਮੇਲੇ ਦੇ ਵਿੱਚ ਬੈਠੇ ਹਾਂ, ਜਿਸ ਤਰ੍ਹਾਂ ਤੁਸੀਂ ਆਪਣੇ ਸਾਥੀਆਂ ਦੇ ਨਾਲ ਇੱਥੇ ਹਾਜ਼ਰ ਹੋ। ਤੇ ਇਸ ਤੋਂ ਇਲਾਵਾ ਜੇ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ, ਜੇ ਕੋਈ ਨਵਾਂ ਕਿਸਾਨ ਪੰਜਾਬ ਦਾ ਉਹੀ ਕਣਕ ਝੋਨੇ ਦੇ ਫਸਲੀ ਚੱਕਰ ਤੋਂ ਥੋੜ੍ਹਾ ਪਾਸੇ ਹਟ ਕੇ ਆਪਣੇ ਜੀਵਨ ਨੂੰ ਸੁਖਾਲਾ ਬਣਾਉਣਾ ਚਾਹੇ ਤੇ ਨਾਲ ਦੀ ਨਾਲ ਸ਼ੌਂਕ ਪਾਲਣਾ ਚਾਹੇ, ਤੁਹਾਡੀ ਕੀ ਰਾਏ ਆ ਕਿ ਕਿੱਥੇ ਕੁ ਤੱਕ ਉਹ ਜਾ ਕੇ ਖੜ੍ਹ ਸਕਦਾ ਤੇ ਕਿੰਨਾ ਕੁ ਮੁਨਾਫਾ ਕਮਾ ਸਕਦਾ? ਕਿਉਂਕਿ ਇਹ ਜਾਨਵਰ ਵੀ ਬੜਾ ਨਾਜ਼ੁਕ ਹੈ ਤੇ ਉਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਐਡੀ ਗੱਲ ਹੈ ਨਹੀਂ ਵੀ ਜਾਨਵਰ ਦੇ ਕੋਈ ਕੁਝ ਇਫੈਕਟ ਹੈ ਕਈ ਬਿਮਾਰੀਆਂ ਦਾ, ਉਹ ਸਰਕਾਰ ਉਪਰਾਲਾ ਕਰਕੇ ਸਾਥ ਦੇ ਰਹੀ ਹੈ। ਅਤੇ ਜੇ ਕੁਝ ਉਤਸ਼ਾਹਤ ਜਾਨਵਰ ਆਉਂਦਾ, ਸ਼ੌਕ ਵਾਲਾ ਆਉਂਦਾ ਅਤੇ ਉਹ ਸਾਰੇ ਅਸੀਂ ਗਾਈਡ ਕਰਦੇ ਹਾਂ, ਸਾਰੇ ਘੋੜਿਆਂ ਵਾਲੇ ਸ਼ੌਂਕ ਨਾਲ ਵੇਖ ਕੇ ਉਹਨੂੰ ਗਾਈਡ ਕਰਦੇ, ਕੋਈ ਟੈਨਸ਼ਨ ਨਹੀਂ, ਆਪਦੀ ਮਿਹਨਤ ਕਰੂਗਾ ਉਨਾ ਹੀ ਵੱਧ ਕਾਮਯਾਬੀ ਮਿਲਦੀ ਹੈ ਮਾਰੇ ਕਰਕੇ।
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇੱਥੇ ਪੰਜਾਬ ਤੋਂ ਬਾਹਰੋਂ ਵੀ ਦੂਸਰੀਆਂ ਸਟੇਟਾਂ ਦੇ ਲੋਕ ਵੀ ਆਉਂਦੇ ਨੇ, ਖਾਸ ਕਰਕੇ ਬਾਹਰਲੇ ਕੰਟਰੀਆਂ ਦੇ ਵੀ, ਤੁਸੀਂ ਕਿੱਥੇ ਕਿੱਥੇ ਕੁ ਜਾਂਦੇ ਹੋ ਪੰਜਾਬ ਤੋਂ ਬਾਹਰ, ਕਿੱਥੇ ਕਿੱਥੇ ਜਾਣਾ ਪੈਂਦਾ ਤੁਹਾਨੂੰ ਆਪਣੇ ਜਾਨਵਰ ਲੈ ਕੇ?
ਅਸੀਂ ਜੀ ਜਾਨਵਰ ਜਿਹੜੇ ਸਾਰੇ ਮੰਡੀਆਂ, ਬਟੇਸਰ ਲੱਗਦਾ, ਬਲੋਤਰਾ ਲੱਗਦਾ, ਪੁਸ਼ਕਰ ਲੱਗਦਾ, ਦਿੱਲੀ ਲੱਗਦੀ ਹੈ, ਸਾਰੇ ਮੰਡੀਆਂ 'ਚ ਪਹੁੰਚਦੇ ਅਸੀਂ ਸ਼ੌਂਕ ਨਾਲ, ਜਿਹੜੇ ਸ਼ੌਂਕ ਵਾਲੇ ਵੇਖਣਾ।
ਸਰਦਾਰ ਜੀਤ ਸਿੰਘ ਖੰਗੂੜਾ ਜੀ, ਤੁਸੀਂ ਇਸ ਕਿੱਤੇ ਦੇ ਖੇਤਰ ਦੇ ਵਿੱਚ ਕਿਵੇਂ ਆਏ ਤੇ ਤੁਸੀਂ ਕਿਹੜੇ ਕਿਹੜੇ ਜਾਨਵਰ ਜਿਹੜੇ ਕਿਹੜੀਆਂ ਕਿਹੜੀਆਂ ਨਸਲਾਂ ਇਸ ਵਕਤ ਪਾਲ ਰਹੇ ਹੋ?
ਅਸੀਂ ਪਹਿਲਾਂ ਜਦੋਂ ਖੇਤੀ ਕਰਦੇ, ਖੇਤੀ ਦੇ ਨਾਲ ਹੀ ਇਹ ਕਿੱਤੇ ਦਾ ਸ਼ੁਰੂ ਕਰਤਾ 96 97 ਤੋਂ। ਉਦੋਂ ਬਾਅਦ ਅਸੀਂ ਵਿੱਚੇ ਨੁਕਰੇ, ਮਾਰਵਾੜੀ ਅਤੇ ਸਿੰਧੀ ਨਸਲ ਦੇ ਜਾਨਵਰ ਪਾਲਦੇ ਹਾਂ। ਇਹ ਮੇਲੇ 'ਤੇ ਆਉਣ ਖਾਤਰ ਅਸੀਂ ਜਿੰਨੇ ਯਾਰ ਦੋਸਤ ਹੁੰਦੇ ਹਾਂ, ਸਾਰੇ ਉਰੇ ਇਕੱਠੇ ਹੋ ਜਾਂਦੇ ਹਾਂ। ਇਸ ਕਰਕੇ ਸਾਨੂੰ ਇਹਨਾਂ ਦਾ ਸ਼ੌਂਕ ਪਹਿਲਾਂ ਬਜ਼ੁਰਗਾਂ ਨੂੰ ਸੀ, ਬਜ਼ੁਰਗਾਂ ਤੋਂ ਬਾਅਦ ਸਾਨੂੰ ਸ਼ੁਰੂ ਹੋ ਗਿਆ।
ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅਸੀਂ ਗੁਰੂ ਹਰਸਹਾਏ ਤੋਂ ਆਏ ਹਾਂ, ਫਿਰੋਜ਼ਪੁਰ ਡਿਸਟ੍ਰਿਕਟ, ਸੁਖਮੰਦਰ ਸੰਧੂ ਨਾਂ ਹੈ, ਸੰਧੂ ਫਰਮ ਵੱਜਦੀ ਆ ਸਾਡੀ।
ਅਸੀਂ ਨੁਕਰੇ ਤੇ ਸਜਾਵ ਘੋੜੇ ਲੈ ਕੇ ਆਏ ਹਾਂ ਤੇ ਸਾਨੂੰ ਇਹ ਮੇਲਾ ਵੇਖ ਕੇ ਬਹੁਤ ਵਧੀਆ ਲੱਗਿਆ। ਅਸੀਂ ਤਾਂ ਇਹ ਸੰਦੇਸ਼ ਦੇਵਾਂਗੇ ਕਿਸਾਨਾਂ ਨੂੰ ਵੀ ਤੁਸੀਂ ਖੇਤੀ ਤੋਂ ਹਟ ਕੇ ਕੋਈ ਵਧੀਆ ਇਹੋ ਜਿਹੇ ਵੀ ਕਾਰੋਬਾਰ ਕਰਨ, ਪਸ਼ੂਆਂ ਬਾਰੇ ਚੰਗੇ ਪਸ਼ੂ ਰੱਖਣ, ਗਾਂ ਨਸਲਾਂ ਚੰਗੀਆਂ, ਇਹਨਾਂ 'ਚ ਵੀ ਬਹੁਤ ਫਾਇਦਾ ਹੈ, ਸਾਨੂੰ ਇਹ ਕਰਨਾ ਚਾਹੀਦਾ ਜੀ।
ਭਾਜੀ, ਕੀ ਨਾਂ ਤੁਹਾਡਾ ਤੇ ਕਿੱਥੋਂ ਆਏ ਹੋ ਤੁਸੀਂ?
ਬੂਟਾ ਸਿੰਘ ਜੀ, ਬਠਿੰਡੇ ਤੋਂ ਆਏ। 20 ਸਾਲ ਤੋਂ ਇਹ ਕੰਮ ਕਰਦੇ ਹਾਂ। ਸਾਰੀ ਬਰੀਡ ਨੁਕਰਾ, ਮਾਰਵਾੜੀ ਦੋਹੇ ਇਹ ਰੱਖਦੇ ਹਾਂ ਅਸੀਂ। ਹਾਂ, ਕਾਫੀ ਸ਼ੌਂਕ ਬਚਪਨ ਤੋਂ ਸੀ ਸਾਨੂੰ। ਹਾਂ, ਤੇ ਬਹੁਤ ਅੱਛਾ ਸ਼ੌਂਕ ਹੈ ਇਹ।
ਤੇ ਕੋਈ ਖਰੀਦੋ ਫਰੋਖਤ ਹੋਈ ਜਾਂ ਨਹੀਂ?
ਹਾਂ, ਕੁਛ ਹੋਈ, ਕੁਛ ਜਿਵੇਂ 10 ਜਾਨਵਰਾਂ ਚੋਂ 2-4 ਜਾਨਵਰ ਖਰੀਦ ਫਰੋਖਤ 'ਚ ਹੋਏ ਆ।
ਕਿਸਾਨ ਵੈਸੇ ਸਹਾਇਕ ਧੰਦੇ ਅਪਣਾਉਣ ਲੱਗੇ ਨੇ, ਪਰ ਇਹ ਧੰਦਾ ਚੰਦ ਕੁ ਲਫ਼ਜ਼ਾਂ ਦੇ ਵਿੱਚ ਦੱਸੋ ਕਿੰਨਾ ਕੁ ਲਾਹੇਵੰਦ ਆ ਤੇ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ?
ਜੇ ਤਾਂ ਇਹਨੂੰ ਦਿਲੋਂ ਲਾ ਕੇ ਸਾਰਾ ਬੰਦੇ ਸਮਝਦੇ ਆ ਤੇ ਪੂਰੀ ਮਿਹਨਤ ਕਰਦੇ ਆ ਤਾਂ ਕਿਸਾਨਾਂ ਵਾਸਤੇ ਬਹੁਤ ਲਾਹੇਵੰਦ ਹੈ, ਤੇ ਜੇ ਉਹਦੀ ਦੇਖ ਰੇਖ ਨਹੀਂ ਕਰਦੇ ਤਾਂ ਫਿਰ ਲਾਹੇਵੰਦ ਨਹੀਂ।
ਇਸ ਵਕਤ ਭਗਵਾਨ ਸਿੰਘ ਦੁਕਾਨਦਾਰ ਜਿਹੜੇ ਜਿੱਥੇ ਕਿਸਾਨ ਆਪਾਂ ਵੇਖ ਰਹੇ ਹਾਂ ਕਿ ਕਿਸਾਨਾਂ ਦਾ ਤੇ ਘੋੜਿਆਂ ਦੇ ਸ਼ੌਕੀਨਾਂ ਦਾ ਬਹੁਤ ਵੱਡਾ ਜਿਹੜਾ ਉਹ ਇਸ ਵਕਤ ਜਮਾਵੜਾ ਲੱਗਿਆ ਹੋਇਆ ਤੇ ਸਮਾਨ ਹੈ ਜਿਹੜਾ ਘੋੜਿਆਂ ਨਾਲ ਸੰਬੰਧਿਤ ਵੱਖੋ ਵੱਖਰਾ ਅਸੀਂ ਵੇਖ ਰਹੇ ਹਾਂ ਕਿ ਦੁਕਾਨ ਤੇ ਪਿਆ ਹੋਇਆ ਤੇ ਲੋਕ ਖਰੀਦ ਰਹੇ ਨੇ। ਆਪਾਂ ਇਸ ਸਮਾਨ ਦੇ ਬਾਬਤ ਇਸ ਸੰਬੰਧੀ ਜਾਣਕਾਰੀ ਹਾਸਲ ਕਰਦੇ ਹਾਂ ਭਗਵਾਨ ਸਿੰਘ ਤੋਂ। ਭਗਵਾਨ ਜੀ, ਇਹ ਜਿਹੜਾ ਤੁਸੀਂ ਸਾਰੀਆਂ ਚੀਜ਼ਾਂ ਬਾਰੇ ਥੋੜ੍ਹਾ ਥੋੜ੍ਹਾ ਆਪਾਂ ਸਾਰੇ ਦਰਸ਼ਕਾਂ ਨੂੰ ਜ਼ਰੂਰ ਦੱਸੀਏ, ਕਿਉਂਕਿ ਘੋੜਿਆਂ ਦਾ ਸ਼ੌਂਕ ਹੈ ਜਿਹੜਾ ਉਹ ਸਾਡੇ ਲੋਕਾਂ ਵਿੱਚ ਸ਼ੁਰੂ ਤੋਂ ਰਿਹਾ। ਇਹ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਸ਼ੌਂਕ ਨਾਲ ਪਾਈਆਂ ਜਾਂਦੀਆਂ ਤੇ ਕਿਹੜੀਆਂ ਲੋੜ ਨਾਲ ਪਾਈਆਂ ਜਾਂਦੀਆਂ ਤੁਸੀਂ ਵੇਚ ਰਹੇ?
ਆਹ ਗੱਦੀ ਹੈ ਜੀ, ਜਿਹੜੇ ਉੱਪਰ ਰੱਖਦੇ ਨੇ, ਇਹਦੇ ਉੱਪਰ ਬੈਠਦੇ ਨੇ ਜੀ। ਆਹ ਲਗਾਮ ਵਾਸਤੇ ਹੈ ਜੀ, ਠੀਕ ਹੈ ਜੀ, ਉਹ ਲਗਾਮ ਸੈੱਟ ਹੈ ਜੀ ਇਹਨੇ। ਆਹ ਪਟਾ ਵਗੈਰਾ ਬੰਨਣ ਵਾਸਤੇ ਕੰਮ ਆਉਂਦਾ ਜੀ ਇਹ ਤਾਂ। ਆਹ ਸੋ ਹੋਲਡਰ ਹੈ ਜੀ, ਜਦੋਂ ਘੁਮਾਉਣਾ ਫਿਰਾਣਾ ਹੋਵੇ ਪਸ਼ੂ ਨੂੰ ਇਹ ਉਦੋਂ ਕੰਮ ਆਉਂਦਾ ਜੀ। ਆਹ ਬਾਗ ਹੈ ਜੀ, ਉੱਪਰ ਪਕੜ ਕੇ ਬੈਠਦੇ ਨੇ ਜਦੋਂ ਜੀ, ਠੀਕ ਹੈ ਜੀ। ਘੁੰਗਰੂ ਵਗੈਰਾ ਹੁੰਦੇ ਨੇ ਜੀ। ਆਹ ਦੇਖੋ, ਜਦੋਂ ਘੋੜੀ ਖੇਤ 'ਚ ਚੱਲਦੀ ਹੈ ਜੀ, ਪਤਾ ਲੱਗਦਾ ਜੀ ਘੋੜੀ ਚੱਲ ਰਹੀ ਹੈ ਜੀ, ਠੀਕ ਹੈ ਜੀ। ਬਹੁਤ ਵਧੀਆ ਚੀਜ਼ ਹੁੰਦੀ ਹੈ ਜੀ ਇਹ, ਛਣਕਾਟਾ ਪਾਉਂਦੀ ਵਧੀਆ ਜੀ। ਹਾਂਜੀ।
ਸੋ ਦੋਸਤੋ, ਇਹ ਸੀ newsnumber.com ਦੀ ਖਾਸ ਪੇਸ਼ਕਸ਼ ਜੋ ਸ੍ਰੀ ਮੁਕਤਸਰ ਸਾਹਿਬ ਦੇ ਮਾਘੀ ਮੇਲੇ ਦੇ ਉੱਪਰ ਅਸੀਂ ਵੱਖੋ ਵੱਖਰੇ ਘੋੜਿਆਂ ਦੇ ਮਾਲਕਾਂ ਦੁਆਰਾ ਇਸ ਘੋੜਿਆਂ ਦੇ ਮੇਲੇ ਦੇ ਵਿੱਚ ਆਪਣੀ ਖਰੀਦੋ ਫਰੋਖਤ ਨੂੰ ਲੈ ਕੇ ਲੱਗੇ ਮੇਲੇ ਦੇ ਵਿੱਚ ਉਹਨਾਂ ਨਾਲ ਗੱਲਬਾਤ ਕੀਤੀ। ਵੱਖੋ ਵੱਖਰੀਆਂ ਨਸਲਾਂ ਦੇ ਬਾਬਤ ਆਪਾਂ ਸਾਂਝ ਪਾਈ ਤੇ ਪੰਜਾਬ ਦੀ ਕਿਸਾਨੀ ਦੀ ਨਿੱਘਰ ਦੀ ਹਾਲਤ ਦੇ ਬਾਰੇ ਜੇਕਰ ਇਹਨਾਂ ਸਹਾਇਕ ਧੰਦਿਆਂ ਨੂੰ ਅਪਣਾਇਆ ਜਾਵੇ ਤਾਂ ਉਹਨਾਂ ਕਿਸਾਨਾਂ ਨੇ ਬਖੂਬੀ ਜਿਹੜੀ ਉਹ ਦੂਸਰੇ ਕਿਸਾਨਾਂ ਨੂੰ ਆਪਣੀ ਜਿਹੜੀ ਗੱਲਬਾਤ ਦੱਸੀ। ਸੋ ਉਮੀਦ ਹੈ ਤੁਹਾਨੂੰ newsnumber.com ਦੀ ਕੋਸ਼ਿਸ਼ ਜ਼ਰੂਰ ਪਸੰਦ ਆਵੇਗੀ। ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਰਾਂਝਾ ਭਾਈਆਂ ਨੂੰ ਛੱਡ ਫਕੀਰ ਬਣਿਆ, ਹੀਰ ਛੱਡ ਗਈ ਸੰਗ ਸਹੇਲੀਆਂ ਦਾ। ਨਬੀ ਪੀਰ ਫਕੀਰ ਇਮਾਮ ਜਾਂਦੇ, ਸਾਥ ਛੱਡ ਗਏ ਨੇ ਯਾਰਾਂ ਬੇਲੀਆਂ ਦਾ। ਆਲਮਾ ਇੱਕ ਦਿਨ ਅਸੀਂ ਵੀ ਤੁਰ ਜਾਣਾ, ਕੁੰਡਾ ਮਾਰ ਕੇ ਹਵੇਲੀਆਂ ਦਾ। ਸੋ ਅਲਵਿਦਾ ਦੋਸਤੋ, ਫਿਰ ਮਿਲਾਂਗੇ ਅਗਲੀ ਵਾਰੀ ਕਿਸੇ ਹੋਰ ਪ੍ਰੋਗਰਾਮ ਦੇ ਨਾਲ। ਬਿੱਟੂ ਚੱਕ ਵਾਲੇ ਨੂੰ ਦਿਓ ਇਜਾਜ਼ਤ, ਰੱਬ ਰਾਖਾ।